ਤਿੰਨਾਂ ਨੇ ਫੜ ਕੇ ਨਾ ਹੁੰਦੇ ਚਾਹ ਮੇਰਿਆ ਸਾਡਾ ਸਾਡਾ ਜੀ ਕਰਦਾ ਮੇਰੀ ਗੱਲ ਸੁਣ ਮੈਨੂੰ ਇਹ ਗੱਲ ਕਹੀ ਤੂੰ ਉਦੋਂ ਵੀ ਗੱਡੀ ਨੂੰ ਜਾਣ ਨਹੀਂ ਦਿੰਦਾ ਤੇ ਇਸ ਜਾਣੀ ਗੱਡੀ ਤੁਹਾਨੂੰ ਜਾਣੀ ਕਰਕੇ ਰੋਕਿਆ ਨਾ ਇਹ ਜੜੀਆਂ ਲੱਗੀਆਂ ਤਾਂ ਰੋਕਿਆ ਲੱਗਿਆ ਮੈਂ ਯਾਰ ਤੂੰ ਹੀ ਹੋਰ ਤਰ ਫੇਰ ਨੰਗੇ ਆਹ ਉੱਥੇ ਤੂੰ ਕਹਿੰਦਾ ਸਾਈਡ ਤੇ ਇਹ ਕੀ ਗੱਲ ਹੈ ਲੈ ਸਾਈਡ ਤੇ ਕਰ ਲੈ ਗੱਡੀ ਲੈ ਕੱਢੀ ਨਾ ਰਾਜੀ ਕਰਨਾ ਮੂੰਹ ਤੇ ਨਹੀਂ ਲਿਖਿਆਰ ਨਹੀਂ ਕਰ ਸਕਦਾ ਮੇਰੀ ਗੱਡੀ ਕਿੱਥੇ ਹੈ ਮੇਰੀ ਗੱਡੀ ਮੈਂ ਟਰੱਕ ਲਿਆਂਦਾ ਵਰਤੀ ਭਾਈ ਹਾਂ ਭਾਜੀ ਮੈਂ ਵਰਤੀ ਚ ਹੁੰਦਾ ਨਹੀਂ ਹਾਂ ਨਹੀਂ ਹੁੰਦਾ ਅਜੇ ਤੱਕ ਨਹੀਂ ਭਾਜੀ ਵਰਤੀ ਜਾਣਾ ਸਾਡੀ ਐਸਪੀ ਨਾਗਰ ਸਾਹਿਬ ਦਾ ਲੱਗਿਆ ਦੱਸ ਯਾਰ ਵੀ ਨਾ ਦੱਸੋ ਆਪਰੇਸ਼ਨ ਟੀਮ ਜੀ ਲਿਆਓ ਗੱਲ ਕਰ ਲੈਣਾ ਲੈ ਗੱਲ ਕਰ ਲੈਣਾ ਨਹੀਂ ਨਹੀਂ ਗੱਲ ਕਰ ਮੈਂ ਗੱਲ ਕਰਾ ਦਿੰਦਾ ਆਹੋ ਤੁਹਾਨੂੰ ਕੀ ਮੜਕ ਦੇ ਪਿੱਛੇ ਗਜਾਮ ਲਾ ਕੇ ਤੁਹਾਡੀ ਬ੍ਰੇਕ ਵੱਜਣਾ ਫਿਰ ਗੱਡੀ ਮਾਰਨੀ ਮੇਰਾ ਭਰਾ ਨਾ ਇੱਕ ਮੇਰੀ ਗੱਲ ਸੁਣ ਲੈ ਮੇਰੀ ਸਾਰੀਆਂ ਗੱਡੀਆਂ ਨੇ ਜਾਰੀਆਂ ਲੱਗੀਆਂ ਨਾ ਮੈਂ ਅਜੇ ਤੱਕ ਲਾਈ ਤੇ ਨਾ ਮੈਂ ਲਾਉਣੀ ਆ ਕੋਲਵਾ ਦੋ ਖਰਾ ਆ ਗਿਆ ਤੇ ਚੰਗਾ ਆ ਤੇ ਉਹ ਭਰਾ ਜੀ ਮੈਂ ਵੀ ਅਸਲਾ ਨੇ ਲਗਾਉਂ ਪਈ ਨਹੀਂ ਆਹੋ ਮੈਂ ਸੀਆਈਏ ਸਟਾਫ ਹਾਂ ਇਹਨੇ ਕੰਮ ਕਰਨਾ ਮੈਂ ਤੇ ਤੁਹਾਨੂੰ ਹੁਣ ਤੁਸੀਂ ਥਾਲੀਆਂ ਲਵਾ ਲੋ ਮੇਰੀਆਂ ਮਾਣ ਹੋਈ ਭਾਈ ਜੀ ਸਾਨੂੰ ਤੇ ਮੂੰਹ ਤੇ ਲਖਾਇਆ ਤੁਸੀਂ ਮੈਂ ਇਹਨੂੰ ਵੀਰ ਦੱਸਿਓ ਇਹਨੂੰ ਕਿੰਨੀ ਗਰੀ ਦੱਸੋ ਕੀ ਮੈਨੂੰ ਆਉਣਾ ਵੀ ਤੈਨੂੰ ਮੈਂ ਹੋਂਦ ਦੱਸਿਆ ਤੁਹਾਨੂੰ ਕਿਹੜੀ ਗੱਲ ਅਮਰੀਕਾ ਮੈਂ ਸੈਂਡ ਕਰਾਉਣੀ ਨੇ ਰੋਕਿਆ ਕਿਉਂਕਿ ਰੋਕਿਆ ਕਿ ਗੱਲ ਰੋਕਿਆ ਉਸ ਨੂੰ ਮੇਰਾ ਆ ਗਿਆ ਹਾਂਜੀ ਪੂਨ ਸਿਟੀ ਦੇ ਤੇ ਮੁਲਾਜ਼ਮ ਹਾਂ ਮੈਂ ਵੀ ਮੁਲਾਜ਼ਮ ਹਾਂ ਤੂੰ ਮੈਨੂੰ ਇੰਨੀ ਗੱਲ ਕਹੀ ਹੈ ਨਾ ਇਸ ਸਾਈਡ ਤੇ ਲਾ ਤੂੰ ਉਦੋਂ ਵੀ ਲਾਈ ਮੈਂ ਸਾਈਡ ਦੇ ਨਾਲ ਮੈਂ ਸਾਡੀ ਕਰਿਆ ਕਰਕੇ ਗੱਡੀਆਂ ਨਹੀਂ ਲੱਗੀਆਂ ਮੈਡਮ ਮੇਰੀ ਵੀਡੀਓ ਬਣਾਓ ਲੋਡ ਨਹੀਂ ਪਤਾ ਦੱਸ ਮੇਰੀ ਵੀ ਜਿਹੜੀ ਗੱਲ ਕਰ ਤਾਂ ਨਹੀਂ ਹੋਏਗਾ ਆਪਣੀ ਜਗ੍ਹਾ ਬੁਲਾ ਜਾਣਾ ਅੰਡਰੀਆਂ ਨਹੀਂ ਵਰਦੀ ਪਾਏ ਕੋਲ ਤੇ ਨਹੀਂ ਮੈਂ ਆਪਣੀ ਦੀ ਕਰਾਂਗਾ ਕਮਾਲ ਹੋਈ ਤੇਰੇ ਵਾਲੀ ਜਿਹਨੂੰ ਵੀਡੀਓ ਬਣਾਉਣੀ ਸੀ ਯਾਰ ਮੈਂ ਲਾਉਣੀ ਆ ਲਾੜੀਆਂ ਤੇ ਟਿੱਟੇ ਨਾਲ ਜੂਰੇ ਤੇ ਲਵਾਣੀ ਆ ਲਵਾਉਣੀਆਂ ਲਾੜੀਆਂ ਲਾਓ ਫਿਰ ਤੇ ਇਹ ਲਾਉਣੀਆਂ ਮੈਂ ਆ ਜੱਟ ਬਲੈਕ ਵੀ ਹੋਈ ਕੋਈ ਨਹੀਂ ਚੱਕ ਲਾਉਣ ਨਾ ਮੈਂ ਤੇ ਸਾਹਤ ਪਈ ਮੇਰੇ ਤੇ ਪਵਾ ਦੇ ਪਾਟੀ ਪਵਾ ਦੇ ਆਡ ਭਾਈ ਇਹ ਮਲਾਜਮ ਹੈ ਤੇ ਜਾਲੀਆਂ ਲੱਗ ਤਰੇ ਆ ਮੈਂ ਲਾਉਣੀ ਆ ਮੈਂ ਤੈਨੂੰ ਬੜੀ ਵਾਰੀ ਕਹਿਤਾ ਸੀ ਕੀ ਕਰੇ ਮੈਨੂੰ ਪਿਆਰ ਮੈਨੂੰ ਕਿਹਦਾ ਐਵੇਂ ਤੂੰ ਰੁਕੀ ਜਾਂਦਾ ਮੈਨੂੰ ਕਿਹਦਾ ਤੂੰ ਆਪਣਾ ਨਹੀਂ ਜਦੋਂ ਮੈਂ ਇੱਕ ਵਾਰੀ ਕਹਿਤਾ ਮੈਂ ਮਲਾਜਮ ਹੈ ਯਾਰ ਮੈਂ ਕਿਹ ਕੰਮ ਨੂੰ ਲਾਈਆ ਹੋਣੀ ਆ ਤੇ ਤੈਨੂੰ ਕੀ ਕਹਾਂ ਕੀ ਕਹਾਂ ਕੀ ਉਹ ਜਾਣ ਕੇ ਬੱਸ ਨਾ ਦੇ ਤੂੰ ਕੀ ਕਹਾਂ ਕੀ ਉਹ ਐਵੇਂ ਬੱਚੀ ਹੁੰਦਾ ਤੂੰ ਉਤਨ ਵੀ ਲਾਈਆ ਸੀ ਆਜ ਤੇ ਸਾਈਡ ਤੇ ਉਹ ਤੈਨੂੰ ਸਾਈਡ ਤੇ ਕਿਹਾ ਤੈਨੂੰ ਕੁਛ ਕਿਹਾ ਤ ਨਹੀਂ ਨਾ ਚੰਗੀ ਬੋਲੀ ਬੋਲੇ ਫੇਰ ਕੀ ਚੰਗੇ ਕੀ ਕਰਾਂ ਭਰਾ ਮੇਰੇ ਮੈਂ ਜਿਹੜੇ ਭਾਈ ਸਾਈਡ ਤੇ ਕਹਿੰਦਾ ਮੇਰੀ ਜੈਕ ਕਰ ਦੇ ਵੀ ਇੱਕ ਮਿੰਟ ਮੇਰੀ ਕਰ ਹਾਂਜੀ ਹ ਕੀ ਚੱਲੇ ਕੰਮ ਕਰੋ ਕੀ ਚੱਲੇ ਕੰਮ ਕਰੋ ਇੱਕ ਮੇਰੇ ਗੱਲ ਹਾਂ ਬੋਲੋ ਇੰਨਾ ਹੀ ਤੋਂ ਅਸਲਾ ਨਾ ਕਹਿੰਦੇ ਇੰਨਾ ਹੀ ਤੋਂ ਬਜਾਰੀ ਨਹੀਂ ਹੁੰਦੀ ਤੋੜ ਵੇਜ ਜੁਨਦੀ ਰੈਵ ਵੀ ਜਾ ਕੇ ਪੁੱਛ ਤੈਨੂੰ ਫਟਾ ਰੰਦੀ ਹੈ ਮੈਂ ਰਿਕਵਰੀ ਕੀ ਕੀਤੀ ਰਜੀ ਰੈਵ ਨੂੰ ਜਾ ਕੇ ਥਾਣੇ ਪੁੱਛ ਕਿੰਨੇ ਅਸਲੇ ਚਾਰ ਕਿਲੋ ਲਾ ਰੁਣ ਮੈਂ ਰਿਕਵਰੀ ਕਰਤੀ ਅਜੇ ਤੱਕ ਮੈਂ ਕੀ ਕਰਾਂ ਮੈਂ ਕੀ ਕਰਾਂ ਰਵੀ ਰੁਕੀ ਜਾਣਾ ਮੈਂ ਕੀ ਕਰਾਂ ਤੈਨੂੰ ਤੂੰ ਆਪਣੀ ਜਗ ਲੱਗੇ ਜਿਹੜੀ ਮੇਰੀ ਡਿਊਟੀ ਮੈਂ ਤੇ ਤੈਨੂੰ ਇਨਫੋਰਮੇਸ਼ਨ ਦੇ ਚੱਕਰ ਜਾਂਦਾ ਮੈਂ ਵੀ ਇਨਫੋਰਮੇਸ਼ਨ ਦੇ ਚੱਕਰ ਜਾਂਦਾ ਜੇ ਮੈਨੂੰ ਲੱਗੂ ਮੈਂ ਲੱਗੂ ਤੇ ਮੈਂ ਮੈਂ ਵੀ ਥਾਣੇ ਘੱਟੇ ਆ ਮ ਤਾਂ ਮੈਂ ਜਿਹੜੀ ਹੋਹੀ ਆਪਣੀ ਡੂੜੀ ਕਰਨੀ ਆ ਮਾਨੂੰ ਕਿ ਤੀੜੇ ਤੇ ਆਉਗਏ ਇੱਕ ਗੱਲ ਜਿਹੜੀ ਡੂੜੀ ਤੂੰ ਕਰਨੀ ਆ ਮੈਂ ਕਰਾਉਣ ਜਾਲੀਆਂ ਲਾ ਮੈਂ ਨਹੀਂ ਲਾਉਣੀ ਗੌਣੀ ਲਾਉਣੀ ਫਿਰ ਲੱਗਾ ਰੋ ਬੈਠਾ ਰੋ ਰੁਕ ਜਣਾ ਨਹੀਂ ਸੱਦਣਾ ਕੋਈ ਨਹੀਂ ਲਵਾ ਕੇ ਤੋਰੂ ਮੈਂ ਨਹੀਂ ਲਾਉਣੀ ਕੋਈ ਚੱਕਰ ਨਹੀਂ ਆਪਰੇਸ਼ਨ ਨਹੀਂ ਤੋ ਇਹ ਜਿਹੜਾ ਢੀ ਡੂੜੀ ਜਿਹੜੀ ਤੂੰ ਕਰਨੀ ਆ ਵੀ ਮੇਰੇ ਤੇ ਸਹਾਨ ਕਰਨਾ ਮੈਂ ਨਹੀਂ ਰਹੁਣੀ ਜਾਲੀਆਂ ਆਪਰੇਸ਼ਨ ਦੀ ਡੂੜੀ ਦਾ ਨਹੀਂ ਕਰੀਏ ਜਾਲੀਆਂ ਲਵਾਉਣ ਆ ਮੈਂ ਲਵਾਉਣੀ ਆ ਦਵਾਈਆਂ ਤੂੰ ਉਸ ਤੋਂ ਪਹਿਲਾਂ ਦਵਾਈਆਂ ਦਾ ਹਾਲ ਬਾਤ ਉਹ ਮੈਂ ਦਵਾਈਆਂ ਜਾਲੀਆਂ ਫਿਰ ਲਵਾਉਂਗਾ ਦਵਾਈਆਂ കൈ ലോക ਕਰੀਸ਼ਨ ਕਰਦੇ ਸਾਡੇ ਸਾਣ ਗਾਦੇ ਤੁਸੀਂ ਜੂਜੀ ਕਰਦੇ ਬਕਵਾਸ ਥੋੜੀ ਜਿਹੀ ਆਪਣੀ ਕੀ ਬਕਵਾਸ ਵਾਲੀ ਕੀ ਗੱਲ ਕੀ ਬਕਵਾਸ ਵਾਲੀ ਕੀ ਗੱਲ ਕਾਦਾ ਫਿਰ ਮੈਂ ਚਿੱਟੀ ਖਾਣਾ ਲਾ ਲਾ ਫੋਨ ਚ ਨਾਲਾ ਬਕਵਾਸ ਵਾਲੀ ਕੀ ਬਕਵਾਸ ਬਕਵਾਸ ਵਾਲਾ ਕੀ ਗੱਲ ਮੈਂ ਬਕਵਾਸ ਕਿਉਂ ਇਹਨੂੰ ਸਭ ਬਕਵਾਸ ਵਾਲੀ ਕੀ ਗੱਲ ਸਾਡੇ ਸਾਣ ਟੈਂਡਰ ਕਰਦੇ ਥੋੜੀ ਜਿਹੀ ਆਪਣੀ ਗੱਲ ਮੈਂ ਬਾਣ ਗਾਣੇ ਮੈਂ ਮਹਿਕਮੇ ਨਾਲ ਬਾਣਦੇ ਮੈਂ ਮਹਿਕਮੇ ਸਾਹਿਬ ਗਾਣੇ ਆਪਣਾ ਬੋਲ ਕੋਈ ਚੱਕਰ ਨਹੀਂ ਲਾਉਣੇ ਫੋਨ ਲਾਉਣਾ ਲਾ ਤੁਸੀਂ ਹਲੋ ਹਲੋ ਹਾਂਜੀ ਸਾਹਿਬ ਆਹ ਸਰ ਇੱਥੇ ਰੋਕ ਕੇ ਘਲੋਤੇ ਆ ਜਾਲੀਆਂ ਲਾਈਆਂ ਲਾ ਤੂੰ ਵੜਾ ਮਾਜਮਪਲਾਂਟਮ ਕਾਣਾ ਬਦਕਾਟ ਕੋਈ ਚੱਕਰ ਨਹੀਂ ਵੀਡੀਓ ਬਣੀਏ ਤੋ ਕਰਦਾ ਸਾਡੇ ਤੇ ਹਸਾਨ ਕਰਦਾ ਕਹਿੰਦਾ ਮੇਰੀ ਗੱਲ ਕਰ ਰੋਕ ਜਾ ਵੇ ਹੋਈ ਕੋਈ ਮੈਂ ਫੋਨਾਂ ਦੇ ਜਾ ਤੂੰ ਠੀਕ ਹੈ ਤੂੰ ਹੀ ਉਧਾਂ ਜਿਹੜਾ ਸਟੇਟ ਲੈ ਲੈ ਜਿਹੜੀ ਗੱਡੀ ਆ ਵੀਡੀਓ ਬਣਾਈ ਜਾਂਦੇ ਐਵੇਂ ਨਜ਼ਾਇਰ ਹੀ ਨਜ਼ਾਇਰ ਬਣਾਈ ਜਾਂਦੇ ਮੈਂ ਕਿ ਤੈਨੂੰ ਅੱਖ ਨੇ ਗੱਡੀ ਸਾਈਡ ਤੇ ਕਰਨਾ ਮਤਲਬ ਬੋਲਣ ਦੀ ਤੇ ਜਾਂ ਚੱਕਲਾਂ ਕਰ ਮਾਜਮਪਲਾਂਟਮ ਮੈਨੂੰ ਕਹਿੰਦਾ ਤੂੰ ਉਦੋਂ ਵੀ ਨੋਵਾ ਦੀਆਂ ਜਾਲੀਆਂ ਲਾਈਆਂ ਲਾ ਸਾਈਡ ਉਹਨਾਂ ਮੈਂ ਕਿਹਾ ਤਾਂ ਮਾਂ ਮੇਰੇ ਜਾਲੀਆਂ ਲੱਗੀਆਂ ਮੈਂ ਲਾਉਣੀਆਂ ਤੂੰ ਨਹੀਂ ਲਵਾਉਂਦਾ ਕੋਈ ਦੱਸ ਲੋ ਕੋਈ ਨਹੀਂ ਅੱਡੇ 4-5 ਉਹਨਾਂ ਨੇ ਤੁਹਾਨੂੰ ਇਹ ਨਹੀਂ ਕਿਹਾ ਉਹਨਾਂ ਨੇ ਕਿਹਾ ਉਹ ਤੁਸੀਂ ਉਹੀ ਹੋਣਾ ਜਿਨ੍ਹਾਂ ਨੇ ਪੁੱਤ ਹਲੋ ਉਹਨਾਂ ਨੇ ਇਹ ਕਿਹਾ ਤੁਸੀਂ ਉਹਦਣ ਵੀ ਤਾਹ ਜਾਲੀਆਂ ਲਾਈਆਂ ਸੀ ਨਾ ਮੈਂ ਆਪਣੀ ਕੰਮ ਨਹੀਂ ਰੋਣਾ ਕੇ ਜੀਦਾ ਹਾਂ ਠੀਕ ਆ ਫਿਰ ਆਪਾਂ ਵੀ ਆਪਣੀ ਡਿਊਟੀ ਕਰਨ ਦੇ ਆ ਜੀ ਦੇ ਆਪਣੀ ਡਿਊਟੀ ਕਰਨ ਦੇ ਠੀਕ ਆ ਤੂੰ ਆਪਨ ਲਿਆ ਇੱਥੇ ਸੋਹੇ ਨਾਲੇ ਤਮਾਸ਼ਾ ਲਾਇਆ ਵਾ ਤੂੰ ਤਾਂ ਮੁਲਾਜ਼ਮ ਹੋ ਕੇ ਠੀਕ ਆ ਇਹ ਤੂੰ ਉਹਨੂੰ ਕਿੰਨੀ ਇੱਜ਼ਤ ਦਿੱਤੀ ਕਿੰਨੀ ਇੱਜ਼ਤ ਦੇਣਾ ਬਲੋ ਕਿੰਨੀ ਇੱਜ਼ਤ ਦਿੱਤੀ ਕਿੰਨੀ ਇੱਜ਼ਤ ਦੇਣੇ ਅਗਲੇ ਨੂੰ ਵੀਰ ਬੰਦੇ ਮੇਰੇ ਪਿੱਛੇ ਤੁਹਾਡਾ ਵੀ ਠੀਕ ਆ ਸਾਨੂੰ ਪਤਾ ਕਿਹਨੇ ਕਿੱਦਾਂ ਬੋਲਣਾ ਕਿਹਨੇ ਕਿੱਦਾਂ ਬੋਲਣਾ ਪ੍ਰੇਮ ਸਾਰਾ ਵਿੱਚ ਹੈ ਆ ਰਿਕਾਰਡਿੰਗ ਤੇ ਠੀਕ ਆ ਇਦਾਂ ਮਤਲਬ ਆ ਲੋਕਾਂ ਸਾਹਮਣੇ ਤਮਾਸ਼ਾ ਬਣਾ ਦੇ ਮੈਂ ਇਹਦੇ ਨਾਲ ਲੱਗਾ ਮੈਂ ਇਹਦੇ ਨਾਲ ਲੱਗਾ ਠੀਕ ਆ ਜਾਰੀਆਂ ਲਾਉਣ ਲਈ ਕਹਿ ਤਾ ਤੁਹਾਨੂੰ ਹੋਰ ਕੀ ਕਹਿ ਤਾ ਬੁੱਤੋ ਤੁਸੀਂ ਕਹਿਣ ਦੇ ਵਿੱਚ AK47 ਰੱਖੀ ਆ ਹੈ ਮੈਡਮ ਮੇਰਾ ਹਸਲਾ ਪਿਆ ਮੈਂ ਉਤੋਂ ਜਾਰੀਆਂ ਨਾ ਲਾਵਾਂ ਮੈਂ ਖਵਾਣਾ ਇੱਥੇ ਕੇ ਨਹੀਂ ਤੁਸੀਂ ਫਿਰ ਕਿਦਾਂ ਕਹਿ ਰਹੇ ਹੋ ਤੁਸੀਂ ਤੁਮ ਕੋਹੜੇ ਮੇਰੇ ਕੋ ਵੀ AK47 ਹੈਗੀ ਇਹ ਕੀ ਗੱਲ ਇਹ ਵੀਡੀਓ ਤੇ ਵਿੱਚ ਹੀ ਆ ਵੀਡੀਓ ਸਾਰਾ A to Z ਰਿਕਾਰਡ ਆ ਆਪਾਂ ਸਿਟੀ ਸਰ ਨੂੰ ਦਿਖਾਵਾਂਗੇ ਹਾਂ ਦਿਖਾਵਾਂਗੇ ਤੁਸੀਂ ਤੇ ਦਾਗੜਾ ਨੇ ਜਿੱਦਾਂ ਪਤਾ ਨਹੀਂ ਕੀ ਹੁੰਦਾ ਆਪਾਂ ਇੱਥੇ ਜੁਰਮ ਕਰਾਂਦੇ ਹੋ ਮੈਨੂੰ ਮਲਾਜਮਤ ਮੈਨੂੰ ਮਲਾਜਮਤ ਕਾਂਕ੍ਰੀਟ ਤੇ ਕਰੋ